Canadian ਖਬਰਨਾਮਾ ਦੇ ਵਿੱਚ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹੋ ਚੁੱਕਿਆ। ਕੈਨੇਡਾ ਦੇ ਬਰੈਂਪਟਨ ਸ਼ਹਿਰ ਵਿੱਚ ਪਹੁੰਚ ਰਹੇ ਸੈਂਕੜੇ ਪੰਜਾਬੀ ਨੌਜਵਾਨਾਂ ਦੇ ਹਾਲਾਤ ਬਦਤਰ ਹੁੰਦੇ ਜਾ ਰਹੇ ਨੇ। ਉਹ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ। ਟੋਰਾਂਟੋ ਦੇ ਕਿਸੇ ਕਾਲਜ ਵਿੱਚ ਦਾਖਲਾ ਲੈਣ ਤੋਂ ਬਾਅਦ ਵੀ ਉਹ ਆਪਣੀ ਰਿਹਾਇਸ਼ ਬਰੈਂਪਟਨ ਜਾਂ ਮਿਸੀਸਾਗਾ ਵਿਖੇ ਰੱਖਣ ਨੂੰ ਤਰਜੀਹ ਦਿੰਦੇ ਅਤੇ ਇੱਥੇ ਹੀ ਸਭ ਤੋਂ ਵੱਡੀ ਗਲਤੀ ਹੋ ਜਾਂਦੀ ਹੈ। ਰੁਜ਼ਗਾਰ ਦੇ ਮੌਕੇ ਸੀਮਤ ਹੋਣ ਕਰਕੇ ਰੋਜ਼ਾਨਾ ਕਾਲਜ ਆਉਣ ਜਾਣ ਦਾ ਖਰਚਾ ਝੱਲਣਾ ਮੁਸ਼ਕਿਲ ਹੋ ਰਿਹਾ। ਟੋਰਾਂਟੋ ਸਟਾਰ ਦੀ ਰਿਪੋਰਟ ਦੇ ਮੁਤਾਬਕ ਟੋਰਾਂਟੋ ਦੇ ਵਿੱਚ ਟੈਂਪਰੇਰੀ ਵੀਜ਼ਾ ਅਤੇ ਕੈਨੇਡਾ ਆਏ ਲੋਕਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ ਅਤੇ ਵੱਡੀ ਗਿਣਤੀ ਵਿੱਚ ਵਿਦੇਸ਼ੀ ਨਾਗਰਿਕ ਰੁਜ਼ਗਾਰ ਚਲਾਉਣ ਲਈ ਹੱਥ ਪੈਰ ਮਾਰਦੇ ਨਜ਼ਰ ਆ ਰਹੇ ਨੇ। ਨਹੀਂ ਮਿਲ ਰਿਹਾ ਕੰਮ, ਨਹੀਂ ਮਿਲ ਰਿਹਾ ਰੋਟੀ। ਮਿਸਾਲ ਵਜੋਂ ਬਾਈ ਸਾਲ ਦੀ ਰਾਧਿਕਾ ਰੈਨਾ, ਜੋ ਟੋਰਾਂਟੋ ਦੇ ਇੱਕ ਕਾਲਜ ਵਿੱਚ ਜਿਸ ਨੇ ਦਾਖਲਾ ਲਿੱਤਾ ਹੈ, ਪਰ ਆਪਣੀ ਰਿਹਾਇਸ਼ ਬਰੈਂਪਟਨ ਵਿੱਚ ਰੱਖੀ ਹੈ ਅਤੇ ਕਜ਼ਨ ਕੋਲ ਰਹਿ ਰਹੀ ਹੈ। ਕਲਾਸਾਂ ਲਾਉਣ ਲਈ ਰਾਧਿਕਾ ਨੂੰ ਰੋਜ਼ਾਨਾ ਹੀ ਨੱਬੇ ਮਿੰਟ ਦਾ ਸਫ਼ਰ ਕਰਨਾ ਪੈਂਦਾ ਤੇ ਖਰਚਾ ਚਲਾਉਣ ਲਈ ਕੰਮ ਕਰਨ ਲਈ ਬਹੁਤ ਥੋੜਾ ਮਿਲਦਾ ਹੈ। ਜਿੱਥੇ ਦੱਸਣਾ ਇਹ ਵੀ ਬਣਦਾ ਕਿ ਸਾਲ ਦੋ ਹਜ਼ਾਰ ਛੱਬੀ ਤੋਂ ਦੋ ਹਜ਼ਾਰ ਇੱਕੀ ਦਰਮਿਆਨ ਕੈਨੇਡਾ ਦੇ ਕੋਈ ਇਲਾਕਿਆਂ ਵਿੱਚ ਟੈਂਪਰੇਰੀ ਰੈਜ਼ੀਡੈਂਸਾਂ ਦੀ ਗਿਣਤੀ ਦਾ ਚੌਥਾ ਵਾਧਾ ਹੋਇਆ ਤੇ ਇਸ ਚੌਥੇ ਵਾਧੇ ਦੇ ਵਿੱਚ ਕਈ ਇਲਾਕਿਆਂ ਦੇ ਅੰਦਰ ਦਸ ਗੁਣਾ ਤੱਕ ਇਸ ਨੂੰ ਦਰਜ ਵੀ ਕੀਤਾ ਗਿਆ। ਕਿਊਬਕ ਦੇ ਦਿਹਾਤੀ ਇਲਾਕਿਆਂ ਵਿੱਚ ਆਰਜੀ ਵੀਜ਼ਾ ਕੈਨੇਡਾ ਤੋਂ ਆਏ ਲੋਕਾਂ ਦੀ ਗਿਣਤੀ ਪੰਦਰਾਂ ਗੁਣਾ ਵੱਧ ਚੁੱਕੀ ਹੈ। ਇਸ ਤਰ੍ਹਾਂ ਦੀ ਰਿਪੋਰਟ ਪ੍ਰਕਾਸ਼ਿਤ ਹੋਈ ਹੈ। ਆਰਜੀ ਵੀਜ਼ਾ ਵਾਲਿਆਂ ਵਿੱਚੋਂ ਜ਼ਿਆਦਾਤਰ ਇੰਟਰਨੈਸ਼ਨਲ ਸਟੂਡੈਂਟ ਨੇ, ਕੁਝ ਵਰਕ ਪਰਮਿਟ ਤੇ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਵਿਜ਼ਟਰ ਵੀਜ਼ਾ ਦੇ ਆਉਣ ਮਗਰੋਂ ਕੰਮ ਦੀ ਭਾਲ ਕਰਨ ਵਾਲਿਆਂ ਦੀ ਕੋਈ ਕਮੀ ਨਹੀਂ ਹੈ। ਕਾਨੂੰਨੀ ਤੌਰ ਤੇ ਅਜਿਹਾ ਉਹ ਨਹੀਂ ਕਰ ਸਕਦੇ। ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਟੈਂਪਰੇਰੀ ਰੈਜ਼ੀਡੈਂਸ ਵੱਲੋਂ ਆਈਆਂ ਕੁੜੀਆਂ ਦੀ ਗਿਣਤੀ ਵੱਧ ਰਹੀ ਹੈ, ਜਿੱਥੇ ਹੈਲਥ ਕੇਅਰ ਸੈਕਟਰ ਵਿੱਚ ਕਾਮਿਆਂ ਦੀ ਵਧੇਰੇ ਜ਼ਰੂਰਤ ਹੈ ਅਤੇ ਬਜ਼ੁਰਗ ਅਤੇ ਬੱਚਿਆਂ ਦੀ ਸੰਭਾਲ ਵਾਸਤੇ ਕੇਅਰ ਗਿਵਰਸ ਦੀ ਜ਼ਰੂਰਤ ਹੁੰਦੀ ਹੈ। ਬਰੈਂਪਟਨ ਵਿੱਚ ਪੰਜਾਬੀਆਂ ਦੀ ਆਬਾਦੀ ਲਗਾਤਾਰ ਵੱਧਦੀ ਜਾ ਰਹੀ ਹੈ। ਨਵੇਂ ਆਉਣ ਵਾਲੇ ਟਾਈਮ ਦੇ ਵਿੱਚ ਭਾਈਚਾਰੇ ਦੇ ਅੰਦਰ ਕਿਤੇ ਨਾ ਕਿਤੇ ਈਰਖਾ ਦਾ ਵੀ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਨਵੇਂ ਪਹੁੰਚੇ ਨੌਜਵਾਨਾਂ ਨੂੰ ਕਈ ਵਾਰੀ ਹਫ਼ਤੇ ਹਫ਼ਤੇ ਵਿਹਲਾ ਬਹਿਣਾ ਪੈਂਦਾ, ਜੋ ਕੰਮ ਨਾ ਮਿਲਣ ਕਰਕੇ ਕਾਫੀ ਟੈਨਸ਼ਨ ਦੇ ਵਿੱਚ ਨੇ। ਉੱਥੇ ਉੱਥੇ ਹੀ ਦੱਸ ਦਈਏ ਕਿ ਉਜਰਤ ਦੀ ਦਰ ਦੀ ਗੱਲ ਕੀਤੀ ਜਾਵੇ ਤਾਂ ਤਸੱਲੀ ਬਖਸ਼ ਨਹੀਂ ਹੈ। ਬਰੈਂਪਟਨ ਵਿੱਚ ਪਹਿਲਾਂ ਤੋਂ ਮੌਜੂਦ ਨੌਜਵਾਨ ਇੱਥੇ ਆਉਣ ਦੀ ਯੋਜਨਾ ਬਣਾ ਰਹੇ ਨੇ ਤੇ ਹੋਰਨਾਂ ਨੂੰ ਵੀ ਜਿੱਥੇ ਖਾਸ ਕਰਕੇ ਗੱਲ ਕੀਤੀ ਜਾਵੇ ਸ਼ਹਿਰਾਂ ਵੱਲ ਜਾਣ ਦੀ ਨਸੀਹਤ ਦੇ ਰਹੇ ਨੇ। ਸਟੈਟਿਕਸ ਦੀ ਰਿਪੋਰਟ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਅੰਕੜਿਆਂ ਦੇ ਮੁਤਾਬਕ ਅੱਠ ਲੱਖ ਤੋਂ ਵੱਧ ਦੋ ਹਜ਼ਾਰ ਤੇਈ ਵਿੱਚ ਵਿਦੇਸ਼ੀ ਨਾਗਰਿਕ ਟੈਂਪਰੇਰੀ ਵੀਜ਼ਾ ਤੇ ਕੈਨੇਡਾ ਵਿੱਚ ਪਹੁੰਚੇ ਨੇ। ਇਹ ਅੰਕੜਾ ਪੀਆਰ ਨੂੰ ਲੈ ਕੇ ਚਾਰ ਲੱਖ ਇਕਹੱਤਰ ਹਜ਼ਾਰ ਪ੍ਰਵਾਸੀਆਂ ਤੋਂ ਤਕਰੀਬਨ ਦੁੱਗਣਾ ਬਣਦਾ ਹੈ। ਪੀਲ ਰੀਜਨ ਵਿੱਚ ਹਾਲਾਤ ਕੁਝ ਕੁ ਨੌਜਵਾਨ ਜਾਣੂ ਹੋ ਚੁੱਕੇ ਨੇ। ਇਹਨਾਂ ਹਾਲਾਤਾਂ ਦੇ ਵਿੱਚ ਜਿੱਥੇ ਕੀਤੀ ਜਾਵੇ ਗੱਲ ਤਾਂ ਸਿਮਕੋ ਵਰਗੇ ਇਲਾਕਿਆਂ ਨੂੰ ਤਰਜੀਹ ਦੇ ਰਹੇ ਨੇ। ਓਨਟਾਰੀਓ ਦੇ ਇਸ ਇਲਾਕੇ ਵਿੱਚ ਦੋ ਹਜ਼ਾਰ ਛੱਬੀ ਤੋਂ ਦੋ ਹਜ਼ਾਰ ਇੱਕੀ ਦੌਰਾਨ ਪ੍ਰਵਾਸੀਆਂ ਦੀ ਵਸੋਂ ਤਕਰੀਬਨ ਚੌਂਤੀ ਫੀਸਦੀ ਵਧੀ ਹੈ। ਦੂਜੇ ਪਾਸੇ ਅਲਬਰਟਾ ਤੇ ਕੈਲਗਰੀ ਸ਼ਹਿਰ ਵੀ ਬਰੈਂਪਟਨ ਵਰਗੇ ਹਾਲਾਤਾਂ ਦੇ ਅੰਦਰ ਘਿਰਿਆ ਹੋਇਆ ਹੈ, ਜਿੱਥੇ ਮੁਲਕ ਦੀ ਦੂਜੀ ਸਭ ਤੋਂ ਵੱਡੀ ਬੇਰੁਜ਼ਗਾਰੀ ਦਰ ਰਿਕਾਰਡ ਕੀਤੀ ਗਈ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਵੱਡੀ ਖਬਰ। ਉਹ ਖਬਰਾਂ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਸਾਡੇ ਚੈਨਲ ਦੇ ਨਾਲ।